ਜਦੋਂ ਵੀ ਐਪਲ ਦੇ ਵੱਲੋਂ ਆਈਫੋਨ ਸੀਰੀਜ਼ ਐਲਾਨੀ ਜਾਂਦੀ ਹੈ ਤਾਂ ਐਪਲ ਆਈਫੋਨ ਯੂਜ਼ ਕਰਨ ਵਾਲੇ ਚਾਹਵਾਨਾਂ ਦੇ ਵਿੱਚ ਉਤਸ਼ਾਹ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ ਤੇ ਐਪਲ ਦੇ ਵੱਲੋਂ iPhone 16 ਸੀਰੀਜ਼ ਐਲਾਨੀ ਗਈ ਹੈ। ਆਪਣੇ ਸਭ ਤੋਂ ਵੱਡੇ ਇਵੈਂਟ it's glow time ਦੇ ਵਿੱਚ ਇਸ ਦਾ ਐਲਾਨ ਕੀਤਾ ਗਿਆ ਸੀ ਤੇ ਭਾਰਤ ਦੇ ਵਿੱਚ 13 ਸਤੰਬਰ ਨੂੰ ਇਸ ਦੀ ਬੁਕਿੰਗ ਸ਼ੁਰੂ ਹੋ ਗਈ ਸੀ ਤੇ ਅੱਜ ਯਾਨੀ ਕਿ 20 ਸਤੰਬਰ ਨੂੰ ਇਸ ਦੀ ਵਿਕਰੀ ਭਾਰਤ ਦੇ ਵਿੱਚ ਸ਼ੁਰੂ ਹੋ ਗਈ ਹੈ ਤੇ iPhone 16 AI features ਦੇ ਨਾਲ ਐਪਲ ਦੇ ਵੱਲੋਂ ਲਾਂਚ ਕੀਤਾ ਗਿਆ ਤੇ ਆਈਫੋਨ ਨੂੰ ਖਰੀਦਣ ਦੇ ਲਈ ਲੋਕਾਂ ਦੇ ਵਿੱਚ ਭਾਰੀ ਕ੍ਰੇਜ਼ ਦੇਖਣ ਨੂੰ ਮਿਲ ਰਿਹਾ ਹੈ। ਲੋਕ 21-21 ਘੰਟੇ ਲਾਈਨਾਂ ਦੇ ਵਿੱਚ ਲੱਗ ਕੇ ਐਪਲ iPhone 16 ਨੂੰ ਖਰੀਦ ਰਹੇ ਨੇ ਤੇ ਸਾਰੇ ਸਟੋਰਾਂ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਜਿਹੜੀ ਭੀੜ ਦੇਖਣ ਨੂੰ ਮਿਲ ਰਹੀ ਹੈ। ਦੱਸ ਦਈਏ ਕਿ iPhone 16 Pro ਅਤੇ iPhone 16 Pro Max ਦੋਵੇਂ ਮਾਡਲ ਐਪਲ ਦੇ ਹੁਣ ਤੱਕ ਦੇ ਸਭ ਤੋਂ ਵੱਡੇ ਡਿਸਪਲੇ ਦੇ ਨਾਲ ਨੇ ਤੇ ਜਿਸ ਦਾ ਆਕਾਰ Pro ਦੇ ਲਈ 6.3 ਇੰਚ ਅਤੇ Pro Max ਲਈ ਪ੍ਰਭਾਵੀ 6.9 ਇੰਚ ਤੱਕ ਹੈ। ਦੱਸ ਦਈਏ ਕਿ ਲੋਕ ਆਈਫੋਨ ਨੂੰ ਲੈ ਕੇ ਉਤਸ਼ਾਹਿਤ ਨੇ ਤੇ iPhone 16 ਖਰੀਦਣ ਦੇ ਲਈ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਦੁਕਾਨਾਂ ਤੇ ਲੰਬੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ ਨੇ। ਮੁੰਬਈ ਦੇ BKC ਦੇ ਵਿੱਚ ਕੰਪਨੀ ਦੇ ਸਟੋਰ ਤੋਂ ਇੱਕ ਵਿਜ਼ੂਅਲ ਦੇ ਵਿੱਚ ਆਈਫੋਨ ਨੂੰ ਖਰੀਦਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਨਜ਼ਰ ਆਏ ਨੇ। ਨਵੇਂ ਲਾਂਚ ਕੀਤੇ iPhone 16 ਨੂੰ ਖਰੀਦਣ ਆਏ ਇੱਕ ਗਾਹਕ ਉਜਵਲ ਸ਼ਾਹ ਨੇ ਕਿਹਾ ਕਿ ਮੈਂ ਪਿਛਲੇ 21 ਘੰਟਿਆਂ ਤੋਂ ਕਤਾਰ ਦੇ ਵਿੱਚ ਖੜਾ ਹਾਂ, ਲਾਈਨ ਦੇ ਵਿੱਚ ਖੜਾ ਹਾਂ। ਮੈਂ ਕੱਲ ਸਵੇਰੇ 11 ਵਜੇ ਤੋਂ ਇੱਥੇ ਹਾਂ ਅਤੇ ਸਟੋਰ ਦੇ ਵਿੱਚ ਦਾਖਲ ਹੋਣ ਵਾਲਾ ਪਹਿਲਾ ਵਿਅਕਤੀ ਹਾਂ। ਉਸਨੇ ਦੱਸਿਆ ਹੈ ਕਿ ਪਿਛਲੇ ਸਾਲ ਮੈਂ 17 ਘੰਟੇ ਲਾਈਨ ਦੇ ਵਿੱਚ ਖੜਾ ਰਿਹਾ ਸੀ। ਦਿੱਲੀ ਦੇ ਸਾਕੇਤ ਵਿੱਚ ਐਪਲ ਸਟੋਰ ਦੇ ਬਾਹਰ ਵੀ ਲੰਬੀਆਂ ਲਾਈਨਾਂ ਦੇਖਣ ਨੂੰ ਮਿਲੀਆਂ ਨੇ। iPhone 16 series ਦੇ ਵਿੱਚ iPhone 16 base model, iPhone 16 Plus, iPhone 16 Pro ਅਤੇ iPhone 16 Pro Max ਸ਼ਾਮਲ ਨੇ। iPhone 16 Pro ਸ਼ਾਨਦਾਰ ਰੰਗਾਂ ਦੀ ਲੜੀ ਦੇ ਵਿੱਚ ਆਉਂਦਾ ਹੈ, ਜਿਸ ਵਿੱਚ dark black titanium, bright white titanium, natural titanium ਅਤੇ ਨਵਾਂ ਡੈਜ਼ਰਟ ਟਾਈਟੇਨੀਅਮ ਸ਼ਾਮਿਲ ਹੈ। ਤੇ ਐਪਲ ਦੇ ਵੱਲੋਂ ਇਸ ਵਾਰ 16 ਸੀਰੀਜ਼ ਜਿਹੜੀ ਲਾਂਚ ਕੀਤੀ ਗਈ ਹੈ, ਉਹ AI features ਦੇ ਨਾਲ ਲਾਂਚ ਕੀਤੀ ਗਈ ਹੈ, ਜਿਸ ਨੂੰ ਲੈ ਕੇ ਹੁਣ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। 13 ਸਤੰਬਰ ਤੋਂ ਭਾਰਤ ਦੇ ਵਿੱਚ ਇਸ ਦੀ ਬੁਕਿੰਗ ਸ਼ੁਰੂ ਹੋ ਗਈ ਸੀ ਤੇ ਲਗਾਤਾਰ ਲੋਕਾਂ ਦੇ ਵੱਲੋਂ ਇਸ ਦੀ ਬੁਕਿੰਗ ਕਰਵਾਈ ਗਈ। ਅੱਜ ਯਾਨੀ ਕਿ 20 ਸਤੰਬਰ ਨੂੰ ਇਸ ਦੀ ਵਿਕਰੀ ਸ਼ੁਰੂ ਹੋ ਗਈ ਹੈ ਤੇ ਲੋਕ ਬੀਤੇ ਦਿਨ ਤੋਂ ਇਸ ਦੇ ਲਈ ਲਾਈਨਾਂ ਦੇ ਵਿੱਚ ਖੜੇ ਨੇ। 21-21 ਘੰਟੇ ਲਾਈਨਾਂ ਦੇ ਵਿੱਚ ਖੜੇ ਰਹਿ ਕੇ ਉਹਨਾਂ ਨੇ ਆਪਣੇ ਆਈਫੋਨ ਖਰੀਦੇ ਨੇ।